ਸਿੱਖ ਆਗੂ ਸਰਦਾਰ ਤੇਜਿੰਦਰਪਾਲ ਸਿੰਘ ਟਿੰਮਾ ਨੂੰ ਨਵੇਂ ਕਾਨੂੰਨ ਤਹਿਤ ਦਰਜ ਕੇਸ ਵਿੱਚ ਜ਼ਮਾਨਤ ਮਿਲ ਗਈ ਹੈ। ਇਸ ਮੌਕੇ ਉਹਨਾਂ ਸ਼੍ਰੋਮਣੀ ਕਮੇਟੀ ਤੇ ਸਮੂਹ ਸਿੱਖ ਜਥੇਬੰਦੀਆਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੇ ਰਾਜਸਥਾਨ ਵਿੱਚ ਵਸਦੇ ਸਿੱਖਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਮੇਰੇ ਖਿਲਾਫ ਦੇਸ਼ ਧਰੋਹ ਦਾ ਕੇਸ ਦਰਜ ਕੀਤਾ ਗਿਆ, ਜੋ ਕਿ ਸਿੱਖਾਂ ਵਿਰੁੱਧ ਇੱਕ ਸਾਜ਼ਿਸ਼ ਦਾ ਹਿੱਸਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਤੇ ਲਾਏ ਇਸ ਕੇਸ ਤੋਂ ਬਾਅਦ ਸਿੱਖ ਸੰਗਤਾਂ ਨੇ ਮੇਰਾ ਸਹਿਯੋਗ ਕੀਤਾ ਤੇ ਸਰਕਾਰ ਨੂੰ ਸਾਡੀ ਇਕਜੁੱਟਤਾ ਦੀ ਤਾਕਤ ਵੀ ਦਿਖਾ ਦਿੱਤੀ।
ਦੇਸ਼ ਦੇ 140 ਕਰੋੜ ਲੋਕਾਂ ਵਿੱਚੋਂ ਪਹਿਲਾ ਜਿਹੜਾ ਦੇਸ਼ ਧਰੋਹ ਦਾ ਕੇਸ ਪਿਆ, ਉਸ ਕੇਸ ਵਿੱਚ ਕੱਲ੍ਹ ਜ਼ਮਾਨਤ ਹੋ ਗਈ। ਸਿੱਖ ਵਿਰੋਧੀ ਤਾਕਤਾਂ ਨੇ ਇਕਜੁੱਟ ਹੋ ਕੇ ਬੜਾ ਵੱਡਾ ਪ੍ਰਯਾਸ ਕੀਤਾ ਕਿ ਰਾਜਸਥਾਨ 'ਚ ਸਿੱਖਾਂ ਦੀ ਆਵਾਜ਼ ਦਬਾਈ ਜਾਵੇ, ਪਰ ਇਹ ਪ੍ਰਯਾਸ ਉਹਨਾਂ ਨੂੰ ਉਦੋਂ ਪੁੱਠੇ ਪੈ ਗਏ ਜਦੋਂ ਸਮੁੱਚਾ ਪੰਥ ਇਸ ਮਸਲੇ ਤੇ ਇਸ ਕੇਸ ਕਰਕੇ ਲਾਮਬੰਦ ਹੋ ਗਿਆ। ਸਮੁੱਚੇ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ, ਟਕਸਾਲਾਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਅਕਾਲੀ ਦਲ, ਇੱਥੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਐਮਪੀ ਸੀਗੇ, ਉਹਨਾਂ ਨੇ ਵੀ ਬੜੇ ਮੁੱਖ ਰੂਪ 'ਚ ਆਵਾਜ਼ ਬੁਲੰਦ ਕੀਤੀ। ਕੱਲ੍ਹ ਕਿਰਪਾ ਹੋਈ ਗੁਰੂ ਸਾਹਿਬ ਦੀ, ਇਸ ਕੇਸ ਤੋਂ ਜ਼ਮਾਨਤ ਮਿਲ ਗਈ ਤੇ ਉਹਨਾਂ ਲੋਕਾਂ ਨੂੰ ਮੂੰਹ ਦੀ ਖਾਣੀ ਪਈ ਜਿਹੜੇ ਲੋਕ ਇਹ ਪ੍ਰਯਾਸ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਰਾਜਸਥਾਨ ਦੀ ਇਸ ਬੁਲੰਦ ਆਵਾਜ਼ ਨੂੰ ਬੰਦ ਕੀਤਾ ਜਾਵੇ, ਜਿਹੜੀ ਸਿੱਖ ਜਥੇਬੰਦੀਆਂ ਆਪਣੇ ਕੌਮੀ ਸਵੈਮਾਨ ਵਾਸਤੇ ਆਵਾਜ਼ ਬੁਲੰਦ ਕਰ ਰਹੀਆਂ ਹਨ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਿਰਫ ਹਾਅ ਦਾ ਨਾਅਰਾ ਨਹੀਂ ਮਾਰਿਆ, ਬਲਕਿ ਇੱਕ ਇੱਕ ਦਿਨ ਇਸ ਕੇਸ ਦੀ ਪੈਰਵੀ ਕੀਤੀ, ਪੁੱਛ ਪੜਤਾਲ ਕੀਤੀ, ਸਾਥ ਦਿੱਤਾ, ਵਕੀਲਾਂ ਵਾਸਤੇ ਸਹਿਯੋਗ ਕੀਤਾ, ਸਿਰਫ ਗੱਲਾਂ ਨਹੀਂ ਕੀਤੀਆਂ। ਇਸ ਕਰਕੇ ਮੈਂ ਧੰਨਵਾਦ ਕਰਾਂਗਾ ਐਡਵੋਕੇਟ ਭਾਈ ਹਰਜਿੰਦਰ ਧਾਮੀ ਸਾਹਿਬ ਦਾ, ਭਾਈ ਸਾਹਿਬ ਹਰਜਿੰਦਰ ਸਿੰਘ ਮਹਿਤਾ ਸਾਹਿਬ ਦਾ ਤੇ ਨਾਲ ਉਹਨਾਂ ਵੀਰਾਂ ਦਾ ਜਿਹੜੇ ਮੇਰੇ ਨਿੱਜੀ ਮਿੱਤਰ ਸਨ, ਜਿਨ੍ਹਾਂ ਨੇ ਤਨ ਮਨ ਧਨ ਨਾਲ ਸਾਥ ਦਿੱਤਾ। ਤੇ ਵਿਸ਼ੇਸ਼ ਤੌਰ ਤੇ ਮੈਂ ਰਾਜਸਥਾਨ ਦੀ ਸਮੁੱਚੀ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਘਰ ਘਰ, ਪਿੰਡ ਪਿੰਡ, ਗੁਰਦੁਆਰਾ ਸਾਹਿਬ 'ਚ ਅਰਦਾਸਾਂ ਕੀਤੀਆਂ ਤੇ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਇਸ ਸੰਘਰਸ਼ 'ਚੋਂ ਸੁਰਖਰੂ ਨਿਕਲੇ। ਸੋ ਇੱਕ ਵਾਰ ਫਿਰ ਸਮੁੱਚੇ ਸਿੱਖ ਪੰਥ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਪਾਤਸ਼ਾਹ ਮਿਹਰ ਕਰਨ, ਇਸੇ ਤੁਹਾਡਾ ਪਿਆਰ, ਤੁਹਾਡੀਆਂ ਅਸੀਸਾਂ, ਤੁਹਾਡਾ ਸਨੇਹ ਰਾਜਸਥਾਨ ਦੀ ਸਿੱਖ ਸੰਗਤਾਂ ਤੇ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।